ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Jot Dairy Farm ਤੇ। ਜਿਹੜੇ ਵੀਰ ਆਪਣੇ ਚੈਨਲ ਫੇਸਬੁੱਕ ਤੇ ਜੁੜੇ ਹੋਏ ਨੇ, ਉਹ ਆਪਣੇ ਚੈਨਲ ਨੂੰ ਫੋਲੋ ਕਰ ਲਓ। ਜਿਹੜੇ ਵੀ YouTube ਤੇ ਆਪਣੇ ਨਾਲ ਨਵੇਂ ਜੁੜ ਰਹੇ ਨੇ, ਆਪਣੇ ਚੈਨਲ ਨੂੰ Jot Dairy Farm ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਨੂੰ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋਵੇ। ਅੱਜ ਦੀ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ, ਬਲੈਤੀ ਨੰਬਰਦਾਰ ਦੇ ਘਰੋਂ ਮੱਝ ਬਾਰੇ ਪੁੱਛਦੇ ਹਾਂ। ਦੂਜੇ ਸੂਏ ਸੂਈ ਵੀ ਮੱਝ ਵਿਕਾਊ ਆ, ਵੀਹ ਦਿਨਾਂ ਦੀ ਸੂਈ ਵੀ ਬਾਈ ਦੇ ਦੱਸਣ ਮੁਤਾਬਕ ਨੌਂ ਲੀਟਰ ਦੁੱਧ ਕੰਡੇ ਵਾਲਾ ਤਿਆਰ ਆ। ਚਵਾਈ ਹੋਈ ਨੂੰ ਵੀ ਬਹੁਤ ਟਾਈਮ ਹੋਇਆ ਪਿਆ। ਕਈ ਵਾਰ ਵਿੱਚ ਬੰਦੇ ਵਿੱਚ ਹੋ ਕੇ ਅਗਲਾ ਕਹਿੰਦਾ ਹੁਣੀ ਵੀ ਚੋਣ ਦੇ ਟਾਈਮ ਵੀਡੀਓ ਪਾਈ ਆ।
ਛੇ ਵਜੇ ਹੋਈ ਹੈ।
ਵੀਡੀਓ ਪਾਉਣ ਦਾ ਸਮਾਂ ਗਾ ਮਿੱਤਰੋ ਦਸ ਵੱਜ ਗਏ। ਚਵਾਈ ਹੋਈ ਵੀ ਆ, ਫੁੱਲ ਖਾਲੀ ਕਰੀ ਵੀ ਆ। ਨੌਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ, ਬਿਲਕੁਲ ਘਰੇਲੂ ਪਰਿਵਾਰ ਕੋਲੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਾਈ ਤੋਂ ਲੈਂਦੇ ਆ ਜਾਣਕਾਰੀ, ਬਾਈ ਨੂੰ ਕਹਿੰਦੇ ਪਹਿਲਾਂ ਤੋਰ ਕੇ ਦਿਖਾ ਦੇ ਵੀਰੇ। ਲੈ ਮਿੱਤਰੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਵਜਨ ਵੀ ਠੀਕ ਆ ਤੇ ਅਡਰ ਦੀ ਬਣਤਰ ਚੈੱਕ ਕਰ ਸਕਦੇ ਹੋ। ਚਾਰੇ ਥਣ ਗੈਪ ਤੇ, ਚਵਾਈ ਹੋਈ ਵੀ ਆ, ਬਿਲਕੁਲ ਖਾਲੀ ਹੋਈ ਵੀ ਆ। ਮੱਝ ਚੰਗੇ ਕੱਦ ਕਾਠ ਵਾਲੀ ਆ, ਠੀਕ ਠਾਕ, ਫੇਸ ਕੁਆਲਿਟੀ ਬਹੁਤ ਚੰਗੀ। ਬਾਈ ਮੋੜ ਲਾ, ਬੰਨ ਦੇ। ਲੈਂਦੇ ਆ ਜਾਣਕਾਰੀ ਬਾਈ ਗਗਨ ਤੋਂ।
ਆਇਆ ਆ ਜਾ।
ਚਾਰੇ ਥਣ ਗੈਪ ਤੇ ਆ, ਬੱਚਾ ਮਗਰ ਬਾਈ ਕਹਿੰਦਾ ਦੱਸਣ ਦੇ ਮੁਤਾਬਕ ਕੱਟਾ ਗਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ। ਵੀਰ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਪਿੰਡ ਵੀਰੇ?
ਤਾਜੋ ਕੇ ਬਾਈ।
ਜ਼ਿਲ੍ਹਾ?
ਬਰਨਾਲਾ।
ਤਹਿਸੀਲ?
ਤਪਾ।
ਠੀਕ ਹੈ ਜੀ। ਨਾਮ ਆਪਣਾ?
ਗਗਨਦੀਪ ਸਿੰਘ।
ਗਗਨਦੀਪ, ਆਪਣਾ ਘਰ ਕਿੱਥੇ ਜਿਹਾ ਵੀਰੇ ਪਹਿਲਾਂ?
ਆਪਣਾ ਵੀਰੇ ਘਰ ਵੀਰੇ ਮੇਨ ਅੱਡੇ ਤੋਂ ਸੇਲ ਵਾਲੇ ਪਹੇ ਤੇ Mehta ਵਾਲੇ ਰਾਹ ਤੇ।
ਬਾਬਾ ਪੰਜਾਬ ਗੇਟ ਤੋਂ ਅੰਦਰ ਨੂੰ ਵੜ ਕੇ।
ਹਾਂ, ਬਾਬਾ ਪੰਜਾਬ ਗੇਟ ਕੋਲ। ਹਾਂ ਮੈਂ।
ਠੀਕ ਆ, ਓਕੇ। ਇਹ ਜਿਹੜੀ ਮੱਝ ਆ ਬਾਈ, ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਸੂਏ ਬਾਈ।
ਠੀਕ ਆ। ਦੁੱਧ ਕਿੰਨਾ ਬਾਈ?
ਦੁੱਧ ਨੌਂ ਲੀਟਰ ਤਿਆਰ ਆ ਹੁਣ।
ਨੌਂ ਲੀਟਰ ਤਿਆਰ ਆ। ਬੱਚਾ ਮਗਰ?
ਮਾਰ ਕੱਟਾ ਕੱਟਾ।
ਕੱਟਾ। ਕੱਟਾ ਵੀ ਚੈੱਕ ਕਰ ਸਕਦੇ ਹੋ ਮਿੱਤਰੋ, ਕੱਟਾ ਵੀ ਆ ਬੈਠਾ ਗਾ, ਬੱਚਾ ਆ ਗਾ ਵੀਰੋ, ਕੱਟਾ ਗਾ। ਬਾਈ ਤੋਂ ਲੈਣੇ ਡਿਟੇਲ। ਬਾਈ ਨੰਬਰ ਆਪਣਾ ਬੋਲ ਦੇ ਇੱਕ ਤਾਂ।
ਨੰਬਰ ਸਤਾਨਵੇਂ ਅੱਠ ਸੌ ਪੰਦਰਾਂ ਅਠਾਸੀ ਤਿੰਨ ਸੌ ਛਿਆਲੀ।
ਸਤਾਨਵੇਂ ਅੱਠ ਸੌ ਪੰਦਰਾਂ ਅਠਾਸੀ ਤਿੰਨ ਸੌ ਛਿਆਲੀ। ਮੁੱਲ ਕੀ ਕਰਦੇ ਆ ਬਾਈ ਇਹਦਾ?
ਮੁੱਲ ਰੇਟ ਤੇ ਆਪਣੇ ਫੋਨ ਤੇ ਬਾਈ।
ਫੋਨ ਤੇ ਕਰ ਲਓਗੇ। ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ, ਧੰਨਵਾਦ।